ਨੌ ਤਰੀਕ ਦੀ ਰਾਤ ਨੂੰ ਉਹ ਪਰਮਜੀਤ ਸਿੰਘ ਔਰ ਇੱਕ ਉਹਦੇ ਨਾਲ ਦੋ ਬੰਦੇ ਹੋਰ ਵੀ ਆਏ ਸੀਗੇ, ਵੀ ਉਹ ਕਹਿੰਦੇ ਵੀ ਉਹਨਾਂ ਨੇ ਦਾਰੂ ਪੀਤੀ ਹੋਈ ਸੀ, ਜੋ ਇੱਥੇ ਆਏ ਵੀ ਉਹ ਇੱਥੇ ਹੱਥੋਂ ਪਾਈ ਹੋਏ, ਮੇਰੀ ਭਰਜਾਈ ਦੇ ਗਲ ਵੀ ਪਏ। ਉਹਨਾਂ ਨੇ ਮੰਨ ਲਓ ਅ, ਕੱਪੜੇ ਲਿਗੜੇ ਪਾੜੇ, ਫਿਰ ਉਹ ਆ ਕੇ ਮੇਰੇ ਬੇਲੀ ਦੇ ਗਲ ਪੈ ਗਏ ਔਰ ਉਹਨਾਂ ਨੂੰ ਬ੍ਰਦਰ ਮੇਰੇ ਨੂੰ ਕੁੱਟ-ਕੁੱਟ ਕੇ, ਨਾਲ ਮੇਰੇ ਹੋਰ ਵੀ ਜਿਹੜੇ ਅ, ਹੈਗੇ ਸੀ ਫੈਮਿਲੀ ਮੈਂਬਰ, ਉਹਨਾਂ ਨੂੰ ਵੀ ਉਹਨਾਂ ਕੁੱਟਿਆ।
ਇਹ ਜੀ ਪੱਲੇ ਮੇਘੇ ਦੇ ਨੇ, ਕੋਈ ਇੱਥੇ ਮੁੰਡਾ ਹੈਗਾ ਹੈ, ਪੰਮਾ ਪੰਮਾ ਸਮੈਕ ਸਮੂਕ ਵੇਚਦਾ ਹੈਗਾ, ਗੁੰਡੇ ਲਈ ਫਿਰਦਾ ਤੇ ਆਹ ਮੈਂ ਪੈਸੇ ਦੇ ਕੇ ਗੁੰਡੇ ਪਾਲੇ ਨੇ।
ਜੀ।
ਜਿਹੜੇ ਆਂਢੀ ਗੁਆਂਢੀ ਸਾਡੇ ਛਡਾਉਣ ਆਉਂਦੇ ਸੀ, ਉਹਨਾਂ ਦੇ ਵੀ ਗਲ ਪੈ ਗਏ ਆ, ਉਹਨਾਂ ਦੇ ਵੀ ਸੱਟਾਂ ਲਾਈਆਂ, ਮਾਤਾ ਮੇਰੇ ਦੇ ਵੀ ਸੱਟਾਂ ਲਾਈਆਂ, ਇੱਟ ਰੋੜੇ ਉਹਨਾਂ ਨੇ ਚਲਾਉਣੇ ਸ਼ੁਰੂ ਕਰਤੇ ਆ।
ਨਹੀਂ।
ਮੇਰਾ ਨਾਮ ਕੁਲਵੰਤ ਸਿੰਘ ਹੈ ਜੀ।
ਅੱਛਾ, ਕਿਹੜਾ ਪਿੰਡ ਹੈ ਸਰ?
ਮੇਰਾ ਪਿੰਡ ਇਹੀ ਹੈ, ਪੱਲਾ ਮੇਗਾ ਜੀ।
ਅੱਛਾ ਸਰ, ਜਿਹੜੀ ਲੜਾਈ ਹੋਈ ਆ, ਇਹ ਤੁਹਾਡੇ ਆਪਦਿਆਂ ਦੀ ਹੋਈ ਕਿ ਕੀ?
ਹਾਂਜੀ। ਹਾਂਜੀ, ਉਹ ਸਾਡਾ ਤਾਏ ਜੀ ਦਾ ਲੜਕਾ ਆ, ਉਹ ਸਾਡੇ ਵੱਡੇ ਬ੍ਰਦਰ ਨਾਲ ਕੋਈ ਉਹਦਾ ਹੈਗਾ ਸੀ ਲੈਣ ਦੇਣ, ਉਹਨੂੰ ਲੈ ਕੇ ਤੇ ਇੱਕ ਦਿਨ ਪਹਿਲਾਂ ਵੀ ਉਹਨਾਂ ਦਾ ਕੋਈ ਆਪਸ ਵਿੱਚ ਝਗੜਾ ਹੋਇਆ ਸੀਗਾ, ਪਰ ਉਹ ਕੋਈ ਜ਼ਿਆਦਾ ਇਸ਼ੂ ਨਹੀਂ ਨਿਕਲਿਆ ਗੱਲ ਦਾ। ਫਿਰ ਉਸ ਤੋਂ ਬਾਅਦ ਨੌ ਤਰੀਕ ਦੀ ਰਾਤ ਨੂੰ ਉਹ ਪਰਮਜੀਤ ਸਿੰਘ ਔਰ ਇੱਕ ਉਹਦੇ ਨਾਲ ਦੋ ਬੰਦੇ ਹੋਰ ਵੀ ਆਏ ਸੀਗੇ, ਵੀ ਉਹ ਕਹਿੰਦੇ ਵੀ ਉਹਨਾਂ ਨੇ ਦਾਰੂ ਪੀਤੀ ਹੋਈ ਸੀ, ਜੋ ਇੱਥੇ ਆਏ ਵੀ ਇਨਕੁਆਇਰੀ ਕਰਨ ਵੀ ਸੁੱਖਾ ਘਰੇ ਹੈਗਾ ਜਾਂ ਨਹੀਂ ਹੈਗਾ। ਤੇ ਉਹ ਇਹ ਸੀਗਾ ਕਿ ਮਤਲਬ ਉਹਨਾਂ ਦਾ ਕਿ ਵੀ ਪੈਸੇ ਲੈਣੇ ਆ, ਉਹ ਕਿਤੇ ਮੇਰੀ ਭਰਜਾਈ ਨਾਲ ਉਹ ਉਹ ਇੱਥੇ ਹੱਥੋਂ ਪਾਈ ਹੋਏ, ਮੇਰੀ ਭਰਜਾਈ ਦੇ ਗਲ ਵੀ ਪਏ। ਉਹਨਾਂ ਨੇ ਮੰਨ ਲਓ ਅ, ਕੱਪੜੇ ਲਿਗੜੇ ਪਾੜੇ, ਫਿਰ ਉਹਨਾਂ ਦੇ ਕਿਰਚ ਵੀ ਹੱਥ 'ਚ ਮਾਰੀ। ਉਹ ਮੋਟਰਸਾਈਕਲ ਖੋਹਦੇ ਸੀ, ਉਹਨਾਂ ਖੋਹ ਨਹੀਂ ਦਿੱਤਾ। ਫਿਰ ਦਸ ਪੰਦਰਾਂ ਮਿੰਟ ਦੇ ਵਿੱਚ ਮੇਰੇ ਬ੍ਰਦਰ ਜਦੋਂ ਘਰੇ ਆਇਆ, ਉਸ ਤੋਂ ਬਾਅਦ ਫਿਰ ਉਹ ਘਰੇ ਪਹੁੰਚਦਾ ਹੀ ਰਹਿ ਗਿਆ। ਪੰਜਾਂ ਮਿੰਟਾਂ ਬਾਅਦ ਜਿਹੜੇ ਕਿ ਦੂਜੇ ਨਾਲ ਉਹਨਾਂ ਦੇ ਬੰਦੇ ਹੈਗੇ ਸੀ, ਪੰਜ ਛੇ ਬੰਦੇ ਸੀਗੇ, ਉਹ ਆ ਕੇ ਮੇਰੇ ਬੇਲੀ ਦੇ ਗਲ ਪੈ ਗਏ ਔਰ ਉਹਨਾਂ ਨੂੰ ਬ੍ਰਦਰ ਮੇਰੇ ਨੂੰ ਕੁੱਟ-ਕੁੱਟ ਕੇ, ਨਾਲ ਮੇਰੇ ਹੋਰ ਵੀ ਜਿਹੜੇ ਅ, ਹੈਗੇ ਸੀ ਫੈਮਿਲੀ ਮੈਂਬਰ, ਉਹਨਾਂ ਨੂੰ ਵੀ ਉਹਨਾਂ ਕੁੱਟਿਆ। ਆਂਢੀ ਗੁਆਂਢੀ ਆਏ ਜੇ ਛਡਾਉਣ ਆਏ, ਉਹਨਾਂ ਦੇ ਵੀ ਗਲ ਪਏ ਔਰ ਉਹਨਾਂ ਕੋਲ ਨਜਾਇਜ਼ ਹਥਿਆਰ ਸੀਗੇ। ਸੱਤ ਬੰਦੇ ਹੈਗੇ ਨੇ ਜਿਨ੍ਹਾਂ ਦੇ ਮੈਨੂੰ ਨਾਮ ਯਾਦ ਆ ਤੇ ਜਿਹੜੇ ਇਹਨਾਂ ਨੇ ਮੈਨੂੰ ਦੱਸਿਆ, ਤੇ ਕੁਝ ਹੈ ਇਦਾਂ ਦੇ ਬੰਦੇ ਆ ਜਿਹੜੇ ਕਿ ਮੂੰਹ ਬੰਨੇ ਹੋਏ ਸੀ, ਇਹਨਾਂ ਨੂੰ ਨਹੀਂ ਉਹਨਾਂ ਬਾਰੇ ਪਤਾ।
ਤੇ ਸਰ, ਮਤਲਬ ਜਿਹੜੇ ਜਿਨ੍ਹਾਂ ਨੇ ਗਲ ਪਏ ਉਹਨਾਂ ਨੂੰ ਸੱਟਾਂ ਸੁੱਟਾਂ ਲੱਗੀਆਂ?
ਨਹੀਂ ਜੀ, ਉਹਨਾਂ ਦੇ ਬਿਲਕੁਲ ਸੱਟਾਂ ਨਹੀਂ ਲੱਗੀਆਂ। ਉਹ ਜ਼ਿਆਦਾ ਬੰਦੇ ਸੀਗੇ, ਉਹਨਾਂ ਕੋਲ ਅ, ਹਥਿਆਰ ਬਹੁਤ ਸੀਗੇ, ਇਸੇ ਕਰਕੇ ਵੀ ਉਹ ਹਾਲੇ ਤਾਂ ਉਹ ਬੰਦੇ ਸਾਡੇ ਤੇ ਮਾਰਨ ਆਏ ਸੀਗੇ, ਪਰ ਗੱਲ ਇਹ ਆ ਕਿ ਜਦੋਂ ਨਾਲ ਹੋਰ ਮੁੰਡੇ ਸਾਡੇ ਚਾਚੇ ਦੇ ਮੁੰਡੇ ਆ ਗਏ, ਛਡਾਉਣ ਆ ਗਏ, ਉਹਨਾਂ ਕਰਕੇ ਉਹਦਾ ਬਚਾਅ ਹੋ ਗਿਆ, ਨਹੀਂ ਤਾਂ ਉਹ ਆਪਦੇ ਵੱਲੋਂ ਮਾਰਨ ਹੀ ਉਹਨੂੰ ਆਏ ਸੀਗੇ।
ਤੇ ਸਰ, ਜਿਨ੍ਹਾਂ ਨੂੰ ਸੱਟਾਂ ਲੱਗੇ, ਕੀ ਨਾਮ ਹੈ ਉਹਨਾਂ ਦਾ ਜੀ?
ਜਿਨ੍ਹਾਂ ਦੇ ਸੱਟਾਂ ਲੱਗੀਆਂ, ਇੱਕ ਸੁਖਦੇਵ ਸਿੰਘ ਆ ਜੀ।
ਜੀ।
ਮੇਰੀ ਭਾਬੀ ਦਾ ਨਾਮ ਪਰਮਜੀਤ ਕੌਰ ਆ, ਮੇਰੀ ਮਦਰ ਦਾ ਨਾਮ ਜਮਨਾ ਬਾਈ ਜੀ।
ਹੁਣ ਕਿੱਥੇ ਐਡਮਿਟ ਕੀਤੇ ਸਰ?
ਉਹਨਾਂ ਸਰਕਾਰੀ ਹਸਪਤਾਲ ਹੈਗੇ ਆ ਜੀ।
ਠੀਕ ਹੈ ਜੀ। ਤੇ ਸਰ, ਗਵਾਂਢੀਆਂ ਨੂੰ ਵੀ ਬਿਲਕੁਲ ਸੱਟਾਂ ਲੱਗੀਆਂ ਕਿ ਨਹੀਂ?
ਬਿਲਕੁਲ, ਸ- ਗੁਆਂਢੀਆਂ ਨੂੰ ਵੀ ਸੱਟਾਂ ਲੱਗੀਆਂ ਨੇ। ਇੱਥੇ ਆ ਚਾਚੀ ਜੀ ਮੇਰੀ ਖੜੀ ਆ, ਇਹਨਾਂ ਦੇ ਵੀ ਲੱਗੀਆਂ ਨੇ। ਇਹਨਾਂ ਦੇ ਦੋ ਮੁੰਡੇ ਹੈਗੇ ਸੀ, ਉਹਨਾਂ ਦੇ ਵੀ ਗਲ ਗੁਲ ਪਏ, ਕਾਫੀ ਜ਼ਿਆਦਾ ਨੁਕਸਾਨ ਹੋਇਆ ਸੀਗਾ ਜੀ।
ਅੱਛਾ, ਠੀਕ, thank you.
ਕੌਰ।
ਆਂਟੀ, ਤੁਸੀਂ ਗਵਾਂਢੀ ਇਹਨਾਂ ਦੀ?
ਹਾਂਜੀ।
ਬਿਲਕੁਲ ਜੀ, ਇਹ ਤੁਹਾਨੂੰ ਤੁਹਾਨੂੰ ਵੀ ਇਹਨਾਂ ਨੇ ਗੱਲ ਪਿਆ?
ਹਾਂ ਹਾਂ, ਪਏ ਨੇ। ਸੱਟਾਂ ਲਾਈ।
ਅੱਛਾ ਜੀ, ਕੀ ਨਾਮ ਹੈ ਜੀ ਜਿਹੜੇ ਗੱਲ ਪਿਆ ਜੀ?
ਇਹਨਾਂ ਨਹੀਂ ਪਤਾ ਕੌਣ ਨੇ, ਇੱਥੋਂ ਪਿੰਡ ਦੇ ਹੀ ਨੇ ਉਹ ਵੀ।
ਅੱਛਾ, ਠੀਕ ਹੈ ਜੀ।
ਹਾਂਜੀ।
ਜਸਪ੍ਰੀਤ ਕੌਰ।
ਬੇਟੇ, ਜਦੋਂ ਲੜਾਈ ਹੋਈ ਹੈ ਤੁਸੀਂ ਮੌਕੇ ਤੇ ਸੀ?
ਹਾਂਜੀ।
ਤੇ ਇਹਨਾਂ ਕੋਲ ਪੁੱਤ ਕੀ ਸੀ ਜਿਹੜੇ ਉਹਨਾਂ ਆਏ ਸੀ ਗੁੰਡੇ?
ਇਹਨਾਂ ਕੋਲ ਪਿਸਤੌਲ ਅਤੇ ਕਾਚੂ ਕੂਚੂ ਹੈਗੇ ਸੀ ਅਤੇ ਇਹ ਪਹਿਲਾਂ ਤਿੰਨ ਜਣੇ ਆਏ ਸੀ, ਫਿਰ ਮੇਰੀ ਮੰਮੀ ਦੇ ਗਲ ਪੈ ਗਏ। ਆਉਂਦਿਆਂ ਗੱਲਬਾਤ ਕੀਤੀ ਅਤੇ ਗੱਲਬਾਤ ਕਰਦੇ ਹੀ ਮੇਰੀ ਮੰਮੀ ਦੇ ਗਲ ਪੈ ਗਏ। ਫਿਰ ਮੇਰੀ ਦਾਦੀ ਹੈਗੀ ਸੀ, ਮੇਰਾ ਡੈਡੀ ਨਹੀਂ ਸੀ, ਮੇਰਾ ਚਾਚੂ ਨਹੀਂ ਸੀ ਘਰੇ, ਅਤੇ ਫਿਰ ਮੇਰੀ ਦਾਦੀ ਦੇ ਵੀ ਗਲ ਪੈ ਗਏ, ਮੇਰੀ ਮੰਮੀ ਦੇ ਵੀ, ਅਤੇ ਫਿਰ ਕੁੱਟ-ਕੁੱਟ ਕੇ ਸਾਨੂੰ ਅਸੀਂ ਚੀਕਾਂ ਮਾਰੀਆਂ। ਫਿਰ ਸਾਨੂੰ ਸਾਰੇ ਮੇਰੇ ਚਾਚੇ ਹੋਰੀ ਛਡਾਉਣ ਆਏ ਅਤੇ ਫਿਰ ਉਹ ਗਏ ਚਲੇ। ਫਿਰ ਮੇਰਾ ਡੈਡੀ ਆਇਆ, ਫਿਰ ਉਹਨਾਂ ਨੂੰ ਅਸੀਂ ਦੱਸਿਆ ਅਤੇ ਸਾਡੇ ਕੋਲ ਮੋਟਰਸਾਈਕਲ ਖੋਹੁੰਦੇ ਸੀ ਅਤੇ ਅਸੀਂ ਉਹਨਾਂ ਨੂੰ ਰੋਕਦੇ ਸੀ ਅਤੇ ਪਰ ਉਹ ਮੇਰੀ ਮੰਮੀ ਹੋਰਾਂ ਦੇ ਗਲ ਪੈ ਗਏ। ਫਿਰ ਮੇਰਾ ਡੈਡੀ ਆਇਆ, ਫਿਰ ਉਹਨਾਂ ਅਸੀਂ ਗੱਲਬਾਤ ਕੀਤੀ, ਫਿਰ ਹੋਰ ਮੁੰਡੇ ਲੈ ਕੇ ਫਿਰ ਮੇਰੇ ਡੈਡੀ ਦੇ ਗਲ ਪੈ ਗਏ। ਫਿਰ ਮੇਰੀ ਮੰਮੀ ਦੇ ਵੀ ਸੱਟ ਲਾ ਤੀ, ਮੇਰੇ ਦਾਦੀ ਦੇ ਵੀ ਲਾ ਤੀ ਅਤੇ ਸਾ ਅਸੀਂ ਚੀਕਾਂ ਬਹੁਤ ਮਾਰੀਆਂ, ਪਰ ਸਾਰੇ ਭੱਜ ਕੇ ਆਏ, ਜਿਹੜੇ ਛਡਾਉਂਦੇ ਸੀ ਉਹਨਾਂ ਦੇ ਵੀ ਗਲ ਪੈ ਜਾਂਦੇ ਸੀ।
ਗੁਆਂਢੀਆਂ ਦੇ ਵੀ ਇੱਟਾਂ ਮਾਰੀਆਂ ਜੀ ਇਹਨਾਂ।
ਕੀ ਨਾਮ ਹੈ ਸਰ ਆਪਣਾ?
ਮਾਲਾ ਸਿੰਘ।
ਮੌਜੂਦਾ ਕੀ ਹੋ ਜੀ?
ਸਾਬਕਾ ਮੈਂਬਰ।
ਅੱਛਾ, ਠੀਕ ਹੈ ਸਰ।
ਹਾਂਜੀ ਹਾਂਜੀ।
ਸਰ, ਲੜਾਈ ਹੋਈ ਬਿਲਕੁਲ?
ਇੱਥੇ ਖੜ੍ਹੇ ਸੀ ਬਾਹਰ ਪਿੱਛੇ ਸੜਕ 'ਤੇ, ਅਸੀਂ ਵਹਿੰਦੇ ਰਹੇ, ਉਦੋਂ ਇੱਟਾਂ ਉੱਟਾਂ ਚੱਲਦੀਆਂ ਰਹੀਆਂ ਨੇ।
ਤੇ ਤੁਸੀਂ ਛੁਡਾਇਆ ਨਹੀਂ ਸਰ?
ਅਸੀਂ ਅੱਗੇ ਗਏ ਨੇ, ਇੱਟਾਂ ਚੱਲਦੀਆਂ ਸੀ, ਅਸੀਂ ਅੱਗੇ ਨਹੀਂ ਆਏ।
ਤੇ ਉਹ ਲੜਾਈ ਕਰਨ ਵਾਲੇ ਕੌਣ ਸੀ, ਕੀ ਨਾਮ ਸੀ ਉਹਨਾਂ ਦਾ ਜੀ?
ਇੱਥੋਂ ਪਿੰਡ ਦੇ ਹੀ ਹੈਗੇ ਸੀਗੇ।
ਪਿੰਡ ਦੇ ਸੀ? ਇਹਨਾਂ ਦਾ ਕੋਈ ਰਿਸ਼ਤੇਦਾਰ ਹੀ ਹੈ ਜੀ?
ਹਾਂਜੀ। ਨਹੀਂ, ਆਹ ਜਿਹੜੇ ਨਾਲ ਲੈਣ ਦੇਣ ਇਹਨਾਂ ਦਾ, ਉਹ ਰਿਸ਼ਤੇਦਾਰ ਹੈਗਾ ਸੀ, ਬਾਕੀ ਨਹੀਂ ਹੈਗੇ ਸੀ।
ਠੀਕ ਹੈ ਜੀ। ਨਾਮ ਹੈ ਆਪਣਾ ਜੀ?
ਮੇਰਾ ਨਾਮ ਸਾਹਿਬ ਸਿੰਘ ਜੀ।
ਠੀਕ ਹੈ ਸਰ, ਪਿੰਡ ਕਿਹੜਾ ਸਰ?
ਪਿੰਡ ਪੱਲਾ ਮੇਗਾ ਜੀ।
ਸਰ, ਜਿਹੜੀ ਇਹ ਲੜਾਈ ਹੋਈ ਇਹ ਤੁਹਾਡੇ ਪਿੰਡ ਦੀ ਹੈ ਸਰ?
ਇਹ ਸਾਡੇ ਪਿੰਡ ਦੀ ਜੀ।
ਸਰ, ਇਹ ਕਿੱਥੋਂ ਦਾ ਮਤਲਬ ਅ, ਰਹਿਣ ਵਾਲੇ ਸੀ ਜਿਹੜੇ ਲੜਨ ਆਏ ਸੀ?
ਇਹ ਜੀ ਪੱਲੇ ਮੇਘੇ ਦੇ ਨੇ। ਕੋਈ ਇੱਥੇ ਮੁੰਡਾ ਹੈਗਾ ਹੈ, ਪੰਮਾ ਪੰਮਾ ਉਹ ਸਮੈਕ ਸਮੂਕ ਵੇਚਦਾ ਹੈਗਾ, ਗੁੰਡੇ ਲਈ ਫਿਰਦਾ ਤੇ ਆਂਹਦਾ ਮੈਂ ਪੈਸੇ ਦੇ ਕੇ ਗੁੰਡੇ ਪਾਲੇ ਨੇ।
ਜੀ।
ਤੇ ਸਾਰੇ ਪਿੰਡ ਵਿੱਚ ਹਰੇਕ ਬੰਦੇ ਨੂੰ ਇਹ ਗੱਲ ਪਹੁੰਚੀ ਵੀ ਮੈਂ ਗੁੰਡਿਆਂ ਨੂੰ ਜਿਹਨੂੰ ਮਰਜ਼ੀ ਆ ਪੰਜਵਾਂ ਛੇਵਾਂ ਦਾ ਕੰਮ ਹੈ ਪਿੰਡ ਦੇ ਵਿੱਚ ਹੀ।
ਜੀ।
ਆਹ ਆਹੀ ਕੰਮ ਹੁੰਦਾ, ਕਿੱਥੇ ਹੁੰਦਾ।
ਤੇ ਸਰ, ਇਹਨਾਂ ਨੇ ਮਤਲਬ ਹਮਲਾ ਆਪ ਹਥਿਆਰਾਂ ਨਾਲ ਕੀਤਾ ਹੈ ਕਿ ਮਤਲਬ ਸਿੰਪਲੀ?
ਹਥਿਆਰ ਲੈ ਕੇ ਆਏ ਨੇ, ਪਰ ਹਥਿਆਰ ਨਹੀਂ ਚਲਾਇਆ ਤਾਂ ਇੱਟਾਂ ਹੀ ਮਾਰੀਆਂ।
ਅੱਛਾ, ਠੀਕ ਹੈ ਜੀ।
ਹਾਂ, ਤੇ ਜਿਹੜੀ ਇੱਟ ਇਹ ਤਾਂ ਗੋਲੀ ਨਾਲੋਂ ਭੈੜੀ।
ਹਾਂਜੀ ਜੀ। ਕੀ ਨਾਮ ਹੈ ਆਪਣਾ ਜੀ?
ਪਰਮਜੀਤ ਕੌਰ।
ਵੀਰ ਜੀ, ਇਹ ਮਾਮਲਾ ਕੀ ਹੈ ਜੀ?
ਪਹਿਲਾਂ ਆਏ ਸੀ ਅਤੇ ਸਾਡਾ ਲੈਣ ਦੇਣ ਉਹਨਾਂ ਨਾਲ ਹੈਗਾ ਸੀ ਅਤੇ ਉਹਨਾਂ ਸਾਨੂੰ ਪੁੱਛਿਆ ਸੀ ਵੀ ਪੈਸਿਆਂ ਦੀ ਉਹਨਾਂ ਗੱਲ ਕੀਤੀ ਅਤੇ ਮੈਂ ਕਿਹਾ ਮੇਰੇ ਘਰਾਂ ਵਾਲੇ ਘਰ ਹੈ ਨਹੀਂ, ਅਤੇ ਆਉਂਦਿਆਂ ਆਣ ਕੇ ਮੋਟਰਸਾਈਕਲ ਖੋਹਣ ਲੱਗ ਪਏ ਅਤੇ ਮੈਂ ਕਿਹਾ ਮੈਂ ਮੋਟਰਸਾਈਕਲ ਨਹੀਂ ਖੋਹਣ ਦੇਣਾ, ਅਤੇ ਕਹਿੰਦੇ ਨੇ ਪੈਸੇ ਲੈਣੇ ਨੇ।
ਜੀ। ਜੀ।
ਮੈਂ ਕਿਹਾ ਕੋਈ ਨਹੀਂ, ਤੁਸੀਂ ਉਹਨਾਂ ਖਾਧੀ ਪੀਤੀ ਹੋਈ ਸੀ। ਮੈਂ ਕਿਹਾ ਕੋਈ ਗੱਲ ਨਹੀਂ, ਤੁਸੀਂ ਸਵੇਰੇ ਆ ਜਾਇਆ ਜੇ ਅਤੇ ਆਪਾਂ ਪੈਸੇ ਵੀ ਦੇ ਦਿਆਂਗੇ, ਸਵੇਰੇ ਬਹਿ ਕੇ ਗੱਲ ਕਰ ਲਵਾਂਗੇ। ਅਤੇ ਕਹਿੰਦੇ ਸੀ ਨਹੀਂ, ਕਹਿੰਦੇ ਸੀ ਅਸੀਂ ਹੁਣੇ ਲਿਜਾਣੇ ਨੇ। ਅਤੇ ਮੈਂ ਕਿਹਾ ਵੀ ਸਾਡੇ ਕੋਲ ਹੁਣ ਹੈਗੇ ਨੇ, ਵੀ ਮੇਰੇ ਘਰਾਂ ਵਾਲਾ ਆ ਜਾਏਗਾ। ਅਤੇ ਇਸ ਤਰ੍ਹਾਂ ਮੇਰੇ ਮੋਟਰਸਾਈਕਲ ਨੂੰ ਹੱਥ ਲਾਉਂਦੇ ਸੀ ਅਤੇ ਮੈਂ ਮੋਟਰਸਾਈਕਲ ਲਾਉਣ ਨੂੰ ਦਿੱਤਾ ਹੱਥ ਅਤੇ ਮੇਰੇ ਗਲ ਪੈ ਗਏ। ਅਤੇ ਫਿਰ ਮੇਰੇ ਕੱਪੜੇ ਕੁਪੜੇ ਆ ਉਹਨਾਂ ਪਾੜ ਦਿੱਤੇ ਨੇ ਤੇ ਮੇਰੀ ਇੱਜ਼ਤ ਨੂੰ ਉਹਨਾਂ ਹੱਥ ਲਾਇਆ ਏ। ਤੇ ਇਹ ਤੋਂ ਫਿਰ ਉਹ ਸਾਡੇ ਆਂਢੀ ਗੁਆਂਢੀਆਂ ਨੇ ਆਣ ਕੇ ਤੇ ਉਹਨਾਂ ਨੇ ਸਾਨੂੰ ਛਡਾਇਆ ਏ।
ਕਿੰਨੇ ਕੁ ਜਣੇ ਸੀ?
ਉਹ ਪਹਿਲਾਂ ਤਿੰਨ ਜਣੇ ਆਏ ਨੇ ਤੇ ਉਹਨਾਂ ਕੋਲ ਪਿਸਤੌਲ ਸੀ ਤਿੰਨ ਤੇ ਦੂਜਾ ਕਿਰਪਾਨਾਂ ਹੈਗੀਆਂ ਸੀ ਤੇ ਮੈਨੂੰ ਕਹਿੰਦੇ ਸੀ ਤੇਰੇ ਗਲ ਪੈਣਾ, ਆਉਂਦੇ ਆਣ ਕੇ ਉਹਨਾਂ ਮੇਰੇ ਗਲ ਪੈ ਗਏ ਨੇ ਤੇ ਇਸ ਲਈ ਸਾਨੂੰ ਆਂਢੀਆਂ ਗੁਆਂਢੀਆਂ ਨੇ ਆਣ ਕੇ ਛਡਾਇਆ ਏ। ਤੇ ਫਿਰ ਉਹ ਉਨੀ ਦੇਰ ਨੂੰ ਚਲੇ ਗਏ ਨੇ। ਫਿਰ ਉਹ ਤੋਂ ਬਾਅਦ ਵਿੱਚ ਮੇਰੇ ਘਰ ਵਾਲਾ ਆਇਆ ਏ ਤੇ ਆਉਂਦਿਆਂ ਆਣ ਕੇ ਉਹਨਾਂ ਪੰਦਰਾਂ ਗੁੰਡੇ ਫਿਰ ਮੰਗਾ ਕੇ ਫਿਰ ਸਾਡੇ ਗਲ ਪੈ ਗਏ ਨੇ ਤੇ ਤਿੰਨ ਮੇਰੇ ਬੱਚੇ ਸੀ।
ਤੇ ਭੈਣ ਜੀ, ਕਿੰਨਾ ਕੁ ਟਾਈਮ ਸੀ ਅੰਦਾਜ਼ਾ?
ਉਸ ਟਾਈਮ ਸਾਢੇ ਅੱਠ ਦਾ ਟਾਈਮ ਸੀ।
ਸਾਢੇ ਅੱਠ ਨੌ ਦੇ ਵਿੱਚ ਵਿੱਚ?
ਹਾਂਜੀ।
ਠੀਕ ਹੈ, ਰਾਤ ਦਾ ਟਾਈਮ ਸੀ।
ਰਾਤ ਦਾ ਟਾਈਮ ਸੀ।
ਤੁਸੀਂ ਘਰੇ ਇਕੱਲੇ ਹੀ ਸੀ?
ਮੈਂ ਤੇ ਮੇਰੀ ਮਾਤਾ ਤੇ ਤਿੰਨ ਮੇਰੇ ਬੱਚੇ ਸੀ ਤੇ ਮੇਰੇ ਘਰਾਂ ਵਾਲਾ ਇਹ ਦਿਹਾੜੀ ਗਿਆ ਸੀ, ਘਰ ਹੈ ਨਹੀਂ ਸੀ।
ਜੀ, ਕਿੰਨੇ ਕੁ ਜਣਿਆਂ ਨੂੰ ਸੱਟਾਂ ਲੱਗੀਆਂ ਜੀ?
ਪਹਿਲਾਂ ਤਾਂ ਉਹਨਾਂ ਮੇਰੇ ਬਿਮਾਰੀਆਂ ਨੇ ਕਿਰਪਾਨਾਂ ਕਿਰਪੂਨਾਂ ਤੇ ਬੈਸਬਾਲ ਮਾਰਿਆ ਤੇ ਉਦੋਂ ਬਾਅਦ ਵਿੱਚ ਮੇਰੀ ਮਾਤਾ ਦੇ ਉਹਨਾਂ ਸੱਟਾਂ ਲਗਾਈਆਂ ਨੇ। ਇਸ ਲਈ ਉਹਦੀ ਬਾਂਹ ਅੱਗੇ ਪਹਿਲਾਂ ਕਰੈਕ ਸੀ ਤੇ ਹੁਣ ਬਾਂਹ ਉਹਨਾਂ ਤੋੜਤੀ ਤੇ ਲੱਤ ਤੇ ਇੱਟੇ ਰੋੜੇ ਚਲਾਉਣ ਲੱਗ ਪਏ। ਮੇਰੀ ਗੁੜੀਆ ਦੇ ਸੱਟ ਲੱਗੀ ਏ।
ਸੱਟ ਤੁਹਾਡੇ ਵੀ ਲੱਗੀ ਹੈ?
ਹਾਂਜੀ, ਮੇਰੇ ਵੀ ਲੱਗੀ ਆ ਬਾਂਹ ਤੇ। ਤੇ ਆ ਮੇਰੇ ਇੱਥੇ ਵੀ ਆ ਕਰਚ ਮਾਰੀ ਨੇ, ਇੱਥੇ ਵੀ ਮਾਰੀ ਨੇ।
ਜੀ।
ਮੋਟਰਸਾਈਕਲ ਖੋਹਣ ਲੱਗੇ ਸੀ ਜਦੋਂ।
ਤੇ ਹੋਰ ਮਾਤਾ ਦੇ ਵੀ ਲੱਗੀ ਹੈ?
ਹਾਂਜੀ, ਮਾਤਾ ਦੇ।
ਮਾਤਾ, ਤੁਹਾਡੇ ਕਿੱਥੇ ਕਿੱਥੇ ਸੱਟ ਲੱਗੀ ਹੈ ਜੀ?
ਇੱਥੇ ਆ ਤੇ ਮਾਰੀ ਨੂੰ ਪਤਾ ਨਹੀਂ ਆ ਇੱਥੋਂ ਲਾਤਾ ਮੋਢਾ।
ਤੇ ਤੁਸੀਂ ਕਿੰਨੇ ਜਣੇ ਦੇ ਦਾਖਲ ਹੈ ਜੀ?
ਹਾਂਜੀ।
ਕਿੰਨੇ ਦਾਖਲ ਹੈ ਜੀ?
ਅਸੀਂ ਤਿੰਨ ਹੀ।
ਤਿੰਨ ਜਣੇ ਜੀ?
ਹਾਂਜੀ।
ਤੁਹਾਡੇ ਵੀ ਸੱਟ ਲੱਗੀ ਵੀ ਜੀ?
ਹਾਂਜੀ, ਮੇਰੇ ਖੁੱਡੇ ਤੇ ਲੱਗੀ ਹੈ।
ਅੱਛ- ਕੀ ਨਾਮ ਹੈ ਜੀ ਆਪਣਾ ਜੀ?
ਮੇਰਾ ਨਾਮ ਸੁਖਦੇਵ ਸਿੰਘ ਹੈ ਜੀ।
ਠੀਕ ਹੈ ਜੀ, ਕਿਹੜਾ ਪਿੰਡ ਹੈ ਜੀ?
ਭੱਲਾ ਮੇਘਾ ਹੈ ਜੀ।
ਤੇ ਅ, ਮਤਲਬ ਕੌਣ, ਕਿੰਨੇ ਕੁ, ਕੀ ਮਾਮਲਾ ਹੈ ਜੀ?
ਮਾਮਲਾ ਜਿੰਦਾ ਮੈਂ ਪੈਸੇ ਦੇਣੇ ਸੀਗੇ, ਬਾਰਾਂ ਕੁ ਹਜ਼ਾਰ ਰੁਪਈਆ ਦੇਣਾ ਸੀਗਾ।
ਜੀ।
ਉਹਦੇ ਤੋਂ ਲਿਆ ਸੀ ਮੈਂ ਵਿਆਜ 'ਤੇ, ਲੇਕਿਨ ਮੈਂ ਆਪਦਾ ਸੋਨਾ ਉਹਦੇ ਕੋਲੇ ਗਹਿਣੇ ਰੱਖਿਆ ਹੋਇਆ ਸੀਗਾ।
ਜੀ।
ਠੀਕ ਹੈ ਜੀ। ਇਹ ਲੈਣ ਆਇਆ ਸੀ ਇੱਕ ਦਿਨ, ਮੈਨੂੰ ਕਹਿੰਦਾ ਵੀ ਪੈਸੇ ਤੇ ਦਿਓ, ਤੇ ਮੈਂ ਕਿਹਾ ਵੀ ਚੱਲ ਕੋਈ ਨਹੀਂ, ਇੱਕ ਦੋ ਦਿਨਾਂ ਤੱਕ ਤੈਨੂੰ ਪੈਸੇ ਦੇ ਦਿਆਂਗੇ ਜਿੰਨੇ ਹੋਏ, ਮੈਨੂੰ ਮਿਲੇ ਨਹੀਂ ਗੇ ਕਿਤੋਂ ਵੀ, ਜਿੱਥੇ ਮੈਂ ਦਿਹਾੜੀ ਜਾਂਦਾ ਉੱਥੋਂ ਲਿਆ ਕੇ ਤੈਨੂੰ ਦੇ ਦਿਆਂਗਾ। ਇਹ ਤਾਂ ਦੂਜੇ ਤੀਜੇ ਦਿਨ ਦੀ ਗੱਲ ਪਹਿਲਾਂ ਆ। ਉਸ ਤੋਂ ਬਾਅਦ ਇਹਨੇ ਮੈਨੂੰ ਫੇਰ ਆ ਕੇ ਕਿਹਾ, ਜਦੋਂ ਮੇਰੇ ਘਰ ਦੇ ਗਲ ਆਣ ਕੇ ਪਿਆ ਵਾ ਜਿੱਦਣ ਇਹਨਾਂ ਦੇ ਕੋਲੇ। ਉਸ ਤੋਂ ਬਾਅਦ ਮੈਂ ਗਿਆ ਸੀ ਦੁਕਾਨ 'ਤੇ, ਮੈਨੂੰ ਤਾਂ ਪਤਾ ਨਹੀਂ ਸੀਗਾ ਕਿ ਇਹ ਗੱਲ ਹੋ ਗਈ ਆ, ਕਿੱਦਾਂ ਗੱਲ ਪੈ ਗਿਆ ਆਣ ਕੇ। ਜਦੋਂ ਮੈਂ ਘਰ ਆਇਆ ਵਾਪਸੀ, ਇਹ ਆਣ ਕੇ ਮੈਨੂੰ ਕਹਿੰਦਾ ਕਿ ਪੈਸੇ, ਤੇ ਮੈਂ ਕਿਹਾ ਵੀ ਹੁਣ ਤਾਂ ਮੇਰੇ ਕੋਲ ਪੈਸੇ ਹੈ ਨਹੀਂ ਗੇ, ਜਿੱਦੋਂ ਹੋਏ ਤੈਨੂੰ ਉਦੋਂ ਜਾਂ ਕੱਲ੍ਹ ਨੂੰ ਜਾਂ ਪਰਸੋਂ ਤੱਕ ਤੈਨੂੰ ਮੈਂ ਲਿਆ ਦਿਆਂਗਾ। ਕਹਿੰਦਾ ਨਾ ਨਾ, ਮੈਨੂੰ ਹੁਣੇ ਹੁਣੇ ਪੈਸੇ ਚਾਹੀਦੇ ਆ, ਨਹੀਂ ਤਾਂ ਮੇਰੇ ਕੋਲ ਗੋਲੀਆਂ, ਮੈਂ ਪਿਸਤੌਲ ਮਾਰਾਂਗਾ, ਛੇ ਦੀਆਂ ਛੇ ਟਪਾ ਦਿਆਂਗਾ ਤੈਨੂੰ, ਜਾਂ ਮੈਂ ਮੋਟਰਸਾਈਕਲ ਖੋਹ ਲਾਂਗਾ। ਇਹਦਾ ਧਮਕੀਆਂ ਧਮਕੀਆਂ ਦਿੰਦਾ ਰਿਹਾ ਮੈਨੂੰ।
ਕੀ ਉਹ ਗੈਂਗਸਟਰ ਹੈ, ਗੁੰਡਾ ਹੈ?
ਹਾਂ, ਗੈਂਗਸਟਰ ਹੈ, ਉਹਦਾ ਮੁੰਡਾ ਗੁੰਡਾ ਵਾ।
ਕੀ ਨਾਮ ਹੈ ਉਹਨਾਂ ਦਾ ਜੀ?
ਉਹਨਾਂ ਦਾ ਨਾਮ ਵਿਕਰਮ ਸਿੰਘ।
ਤੇ ਹੋਰ ਜਿਹੜੇ ਸਾਥੀ ਨਾਲ?
ਪਰਮਜੀਤ ਸਿੰਘ ਸੀ, ਜਿੰਦੇ ਮੈਂ ਪੈਸੇ ਦੇਣੇ ਸੀ, ਜਿਹੜਾ ਧਮਕੀਆਂ ਦਿੰਦਾ ਸੀ, ਪਿਸਤੌਲ ਮੈਂ ਮਾਰ ਦਿਆਂ, ਗੋਲੀਆਂ ਮਾਰ ਦਿਆਂਗਾ ਔਰ ਤੇਰੇ ਮੈਂ ਘਰ ਦੇ ਜੀਆਂ ਨੂੰ ਵੀ ਮਾਰ ਦਿਆਂਗਾ।
ਤੇ ਜਦੋਂ ਲੜਨ ਆਏ ਸੀ ਘਰ, ਚੱਲ ਕੇ ਆਏ ਸੀ ਜੀ?
ਹਾਂਜੀ, ਗੱਡੀ ਤੇ ਆਏ ਆ ਜੀ। ਮੇਰੇ ਬੂਹੇ ਦੇ ਅੱਗੇ ਗੱਡੀ ਇਹਨਾਂ ਨੇ ਡੱਕੀ ਸੀਗੀ। ਇਹਨਾਂ ਨੇ ਕੋਈ ਗੱਲ ਨਹੀਂ ਸੁਣੀ, ਕੋਈ ਕੁਛ ਨਹੀਂ। ਇਹਨਾਂ ਨੇ ਸਿੱਧੇ ਆਣ ਕੇ ਗਲ ਹੀ ਪੈਣਾ ਸ਼ੁਰੂ ਕਰਤਾ। ਸਾਡੇ ਜਿਹੜੇ ਆਂਢੀ ਗੁਆਂਢੀ ਸਾਡੇ ਛਡਾਉਣ ਆਉਂਦੇ ਸੀ, ਉਹਨਾਂ ਦੇ ਵੀ ਗਲ ਪੈ ਗਏ ਆ, ਉਹਨਾਂ ਦੇ ਵੀ ਸੱਟਾਂ ਲਾਈਆਂ। ਮਾਤਾ ਮੇਰੇ ਦੇ ਵੀ ਸੱਟਾਂ ਲਾਈਆਂ। ਇੱਟ ਰੋੜੇ ਉਹਨਾਂ ਨੇ ਚਲਾਉਣੇ ਸ਼ੁਰੂ ਕਰਤੇ ਆ। ਮਾਤਾ ਦੇ ਦੋ ਵੱਜੀਆਂ ਇੱਟ, ਇੱਕ ਗੋਡੇ ਦੇ ਵੱਜੀ ਆ, ਇੱਕ ਘਰ ਦੇ ਮੇਰੇ ਬਾਂਹ ਤੇ ਵੱਜੀ ਆ, ਇੱਕ ਮੇਰੇ ਗੋਡੇ ਤੇ ਵੱਜੀ ਆ, ਦੋ ਤਿੰਨ ਹੋਰ ਦੇ ਵੱਜੀ। ਨਿੱਕੀ ਗੁੱਡੀਆ ਮੇਰੀ ਹੈਗੀ ਆ ਪੰਜ ਛੇ ਸਾਲ ਦੀ, ਉਹਦੇ ਵੀ ਗਿੱਟੇ ਤੇ ਵੱਜੀ ਆ।
ਹੁਣ ਕੀ ਅਧਿਕਾਰੀਆਂ ਨੂੰ ਕੀ ਹੁਣ ਆਉਂਦੇ ਹੋ ਜੀ?
ਉਹਨਾਂ ਨੇ ਇਹੀ ਕਹਿਣਾ ਚਾਹੁੰਦਾ ਵੀ ਸਾਨੂੰ ਇਹ ਇਨਸਾਫ ਦੇਵੇ। ਚਲੋ ਪੈਸੇ ਤਾਂ ਅਸੀਂ ਦੇਣੇ ਦੇਣੇ ਆ, ਸਾਨੂੰ ਇਹ ਇਨਸਾਫ ਦੇਵੇ ਇਹਨੇ ਬੰਦੇ ਕਾਹਤੋਂ ਗਲ ਪਵਾਇਆ ਸਾਡੇ, ਮੇਰੇ ਘਰ ਦੇ ਗਲ ਕਿਉਂ ਪਿਆ।
ਲੱਗਬਾਜੀ ਸੀਗੀ ਜੀ।
ਅੱਛਾ ਜੀ।
ਅਤੇ ਮੋਟਰਸਾਈਕਲ ਅੱਗੋਂ ਦੀ ਅਸੀਂ ਪੈਦਲ ਜਾ ਰਹੇ ਸੀ ਅਤੇ ਅੱਗੋਂ ਦੀ ਮੋਟਰਸਾਈਕਲ ਤੇਜ਼ ਕਰਕੇ ਅਤੇ ਮਾਰਿਆ।
ਉਹਨਾਂ ਦਾ ਨਾਮ ਪਤਾ ਤੁਹਾਨੂੰ?
ਬਿੱਲਾ ਬਿੱਲਾ ਉਹਨੂੰ ਕਹਿੰਦੇ ਆ, ਕਟਿੰਗ ਦਾ ਕੰਮ ਕਰਦਾ ਜੀ।
ਜੀ, ਤੇ ਪਹਿਲਾਂ ਦਰਖਾਸਤ ਦਿੱਤੀ ਸਰ ਕਿਤੇ?
ਨਹੀਂ, ਪਹਿਲੇ ਨਹੀਂ ਦਿੱਤੀ ਵੈਸੇ। ਥਾਣੇ ਵਾਲੇ ਆਏ ਸੀਗੇ, ਉਹ ਉਹਦਾ ਮੋਟਰਸਾਈਕਲ ਲੈ ਗਏ ਸੀਗੇ।
ਜੀ, ਕਿਹੜਾ ਪਿੰਡ ਹੈ ਜੀ?
ਆਪਣਾ ਪਿੰਡ ਖੰਬਾ ਹੈ ਜੀ।
ਹੁਣ ਕੀ ਮੰਗ ਕਰਨਾ ਚਾਹੁੰਦੇ ਹੋ ਜੀ ਤੁਸੀਂ?
ਸਰ, ਇਹਨਾਂ 'ਤੇ ਕਾਰਵਾਈ ਕੀਤੀ ਜਾਵੇ ਅਤੇ ਇਹੀ ਮੰਗ ਹੈ ਆਪਣੀ।
ਕੀ ਨਾਮ ਹੈ ਸਰ?
ਸੰਦੀਪ ਸਿੰਘ।
ਸਰ, ਕੀ ਮਾਮਲਾ ਕੀ ਹੈ ਜੀ?
ਜੀ, ਅਸੀਂ ਸੈਰ ਕਰਨ ਜਾ ਰਹੇ ਸੀਗੇ ਖੰਬੇ ਪਿੰਡ ਤੋਂ ਬਿੱਟੂ ਗਦੀਮ ਨੂੰ, ਅਤੇ ਸਾਹਮਣੇ ਆ ਕੇ ਜੀ ਮੋਟਰਸਾਈਕਲ ਮਾਰਤਾ ਜੀ ਸਿੱਧਾ ਇਹ 'ਚ ਅਤੇ ਲੱਤ ਫ੍ਰੈਕਚਰ ਕਰਤੀ ਜੀ।
ਜੀ। ਅੱਛਾ, ਕਿੰਨੀਆਂ ਸੱਟਾਂ ਲੱਗੀਆਂ ਜੀ?
ਜਾਨ ਬਹੁਤ ਜ਼ਿਆਦਾ ਸੱਟਾਂ ਲੱਗੀਆਂ ਜੀ, ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ।
ਸਾਰੇ ਸਰੀਰ 'ਤੇ ਜੀ।
ਤੇ ਅਧਿਕਾਰੀ ਦਾ ਨਾਮ ਕੋਈ ਹੈ?
ਹਾਂਜੀ।
ਜਿਹਨੇ ਮਾਰਿਆ ਉਹਦਾ ਨਾਮ ਕੋਈ ਹੈ? ਕੀ ਨਾ
ਉਹਦਾ ਨਾਮ ਬਿੱਲਾ ਬਿੱਲਾ ਕਹਿੰਦੇ ਆ ਜੀ, ਕਟਿੰਗ ਦਾ ਕੰਮ ਕਰਦੇ ਆ ਜੀ।
ਕੀ ਇਹ ਪਹਿਲਾਂ ਜਾਣੂ ਸੀ ਕਿ ਮਤਲਬ ਲਗਬਾਜੀ ਕਾਹਤੋਂ ਸੀ ਕੀ?
ਜੀ, ਬਾਅਦ 'ਚ ਪਤਾ ਲੱਗਿਆ ਜੀ ਸਾਨੂੰ।
ਕਿਸੇ ਨੇ ਦੱਸਿਆ?
ਹਾਂਜੀ।
ਜੀ। ਕਿੱਥੇ ਕਿੱਥੇ ਸੱਟਾਂ ਲੱਗੀਆਂ?
ਆਹ ਉਂਗਲ ਟੁੱਟ ਗਈ ਹੈ ਜੀ।
ਪੱਟ ਸਾਰਾ ਫ੍ਰੈਕਚਰ,
ਆਹ ਪੱਟ ਸਾਰਾ ਫ੍ਰੈਕਚਰ ਹੋ ਗਿਆ।
ਮੂੰਹ 'ਤੇ।
ਸਰ, ਕੀ ਮਾਮਲਾ ਹੈ ਜੀ?
ਮਾਮਲਾ ਜੀ, ਇਹਨਾਂ ਦੀ ਕੋਈ ਪਹਿਲਾਂ ਲਾਗ ਡਾਟ ਸੀ ਜੀ, ਇਸ ਕਰਕੇ ਉਹ ਬੰਦਿਆਂ ਨੇ ਕਤਲ ਕਰਨ ਦੇ ਇਰਾਦੇ 'ਚ ਆਏ ਸੀ ਜੀ। ਮੋਟਰਸਾਈਕਲ ਮਾਰ ਕੇ ਇਹਨਾਂ ਨੂੰ ਸਿੱਟ ਕੇ ਤੇ ਭੱਜ ਗਏ ਜੀ।
ਕਿਹੜਾ ਪਿੰਡ ਹੈ ਸਰ ਆਪਣਾ?
ਖੰਭਾ ਪਿੰਡ ਹੈ ਜੀ।
ਤੁਸੀਂ ਇਹਨਾਂ ਦੇ ਬ੍ਰਦਰ ਹੈ?
ਹਾਂਜੀ ਹਾਂਜੀ, ਬ੍ਰਦਰ ਹੀ ਹਾਂ ਜੀ। ਇਹਨਾਂ ਦੇ ਇਹੀ ਚਾਹੁੰਦੇ ਜੀ ਜੋ ਇਹਨਾਂ ਦੀ ਬਣਦੀ ਕਾਰਵਾਈ ਕੀਤੀ ਜਾਏ ਜੀ।